ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਕਲਾ ਦੇ ਅੰਗ ਸੰਗ ਦੇ ਵਿਹੜੇ ਵਿੱਚ। ਹਮੇਸ਼ਾ ਹੀ ਬੜਾ ਮਾਣ ਦਿੰਦੇ ਹੋ, ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਹੋਇਆ ਅੱਜ ਇੱਕ ਹੋਰ ਸੈਗਮੈਂਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਿਹਾ। ਬੀਤੇ ਵਿੱਚ ਜਿਉਣ ਵਾਲੇ ਲੋਕ ਉਦਾਸ ਰਹਿੰਦੇ ਨੇ, ਭਵਿੱਖ ਵਿੱਚ ਜਿਉਣ ਵਾਲੇ ਲੋਕ ਬੇਚੈਨ, ਹੁਣ ਵਿੱਚ ਰਹਿਣ ਵਾਲੇ ਲੋਕ ਜਿਹੜੇ ਸੰਤੁਸ਼ਟ ਵੀ ਹੁੰਦੇ ਆ ਔਰ ਉਹ ਖੁਸ਼ੀ ਨਾਲ ਆਪਣੇ ਜੀਵਨ ਨੂੰ ਮਾਣਦੇ ਵੀ ਨੇ। ਸੋ ਕੋਸ਼ਿਸ਼ ਕਰੀਏ ਆਪਾਂ ਹੁਣ ਦੇ ਵਿੱਚ ਰਹੀਏ। ਸੋ ਗੱਲ ਹੁਣ ਦੀ ਕੀਤੀ ਆ ਤੇ ਹੁਣ ਦੀ ਗੱਲ ਇਹ ਆ ਵੀ ਮੇਰੇ ਪਾਸ ਸਾਡੇ ਯੂਥ, ਮੈਂ ਬਹੁਤ ਘੱਟ ਯੂਥ ਨਾਲ ਗੱਲਬਾਤ ਕਰਦਾ, ਸਾਡੇ ਯੂਥ ਦੇ ਵਿੱਚ ਉਹਨਾਂ ਦੀ ਆਵਾਜ਼ ਬਣ ਕੇ ਗੁਰਲੀਨ ਕੌਰ ਸਟੂਡੀਓ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗੁਰਲੀਨ ਜੀ, ਕਲਾ ਦੇ ਅੰਗ ਸੰਗ ਵਿੱਚ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਮੈਨੂੰ ਬੁਲਾਉਣ ਲਈ।
ਗੁਰਲੀਨ, ਮੈਨੂੰ ਲੱਗਦਾ ਨਹੀਂ ਜਿੰਨੀ ਤੁਹਾਡੀ ਉਮਰ ਆ, ਤੁਸੀਂ ਹਲੇ ਵੀ ਮੈਨੂੰ ਟੀਨੇਜਰ ਲੱਗਦੇ ਹੋ, ਜਿਵੇਂ ਛੋਟੀ ਬੱਚੀ ਲੱਗ ਰਹੇ ਹੋ, ਪਰ you are mature. ਗੱਲਾਂ ਕਰਨ ਤੋਂ ਪਤਾ ਲੱਗਦਾ ਤੁਸੀਂ ਕਾਫੀ ਮੈਚੁਰ ਹੋ ਔਰ ਜ਼ਿੰਦਗੀ ਦੇ ਵਿੱਚ ਤੁਸੀਂ ਬੜਾ ਲਰਨ ਕਰਿਆ ਹੈਗਾ। ਥੋੜ੍ਹਾ ਜਿਹਾ ਮੈਨੂੰ ਇੰਨਾ ਪਤਾ ਵੀ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਪੈਦਾ ਹੋਏ। ਥੋੜ੍ਹਾ ਜਿਹਾ ਪਿਛੋਕੜ ਬਾਰੇ ਦੱਸੋ।
ਹਾਂਜੀ। ਹਾਂਜੀ, ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਦੇ ਨੇੜੇ ਮੇਰਾ ਪਿੰਡ ਹੈ।
ਹਾਂਜੀ
ਸੁਨਾਮ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਊਧਮ ਸਿੰਘ ਵਾਲਾ ਕਹਿੰਦੇ ਆ ਹਨਾ ਆਪਾਂ, ਮਸ਼ਹੂਰ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਤੇ ਸੁਨਾਮ ਦੇ ਨੇੜੇ ਹੀ ਹੈਗਾ, 10 ਕੁ ਕਿਲੋਮੀਟਰ ਤੇ ਕੌਰੀਆਂ ਪਿੰਡ।
ਹਾਂਜੀ,
ਹਾਂਜੀ, ਤੇ ਮੈਂ ਉੱਥੋਂ ਬਿਲੋਂਗ ਕਰਦੀ ਹਾਂ।
ਉੱਥੋਂ ਫਿਰ ਪੜ੍ਹਾਈ ਮੇਰਾ ਖਿਆਲ ਤੁਸੀਂ ਪਟਿਆਲੇ ਵੀ ਕਰੀ ਆ।
ਹਾਂਜੀ, ਮੈਂ ਪਹਿਲਾਂ ਸੰਗਰੂਰ ਪੜ੍ਹਦੀ ਸੀ, ਜਨਰਲ ਗੁਰਨਾਮ ਸਿੰਘ ਪਬਲਿਕ ਸਕੂਲ ਹੈ ਉੱਥੇ, 10ਵੀਂ ਤੱਕ ਮੈਂ ਉੱਥੇ ਪੜ੍ਹੀ ਹਾਂ ਤੇ ਉਦੋਂ ਬਾਅਦ ਫਿਰ ਮੈਂ YPS ਪਟਿਆਲੇ ਪੜ੍ਹੀ ਹਾਂ 2 ਸਾਲ।
ਹੂੰ ਹੂੰ। ਉਸ ਤੋਂ ਬਾਅਦ ਫਿਰ ਆਪਣਾ ਕੈਨੇਡਾ ਦੇ ਵਿੱਚ ਆ ਗਏ।
ਹਾਂਜੀ, ਉਸ ਤੋਂ ਬਾਅਦ ਕੈਨੇਡਾ।
ਜਿਹੜਾ ਪਹਿਲਾਂ ਸਾਨੂੰ ਪਤਾ ਵੀ ਅਸੀਂ ਜਦੋਂ ਬੱਚੇ, ਲੜਕਾ ਹੋਵੇ ਚਾਹੇ ਲੜਕੀ ਹੋਵੇ, ਅਸੀਂ ਬੜੇ ਪ੍ਰੋਟੈਕਟਿਵ ਹੁੰਦੇ ਹਾਂ ਛੋਟੀ ਉਮਰ ਦੇ ਵਿੱਚ ਜਦੋਂ ਉਹ ਸਕੂਲਾਂ ਦੇ ਵਿੱਚ ਪੜ੍ਹਦੇ ਆ, ਤੇ ਇੱਕਦਮ ਹੀ ਇੰਨੀ ਪ੍ਰੋਟੈਕਸ਼ਨ ਦੇ ਵਿੱਚੋਂ ਤੁਹਾਨੂੰ ਜਹਾਜ਼ ਚੜ੍ਹ ਕੇ ਇਸ ਦੁਨੀਆ ਦੇ ਸਮੁੰਦਰ ਦੇ ਵਿੱਚ ਆ ਜਾਣਾ ਓਨ your own, ਪਹਿਲੀ ਗੱਲ ਤਾਂ ਕਿਵੇਂ ਲੱਗਿਆ? ਦੂਸਰਾ, ਕੀ ਉਸ ਤੋਂ ਪਹਿਲਾਂ ਕੋਈ ਇੱਥੇ ਤੁਹਾਡਾ ਸੀਗਾ ਤੁਹਾਨੂੰ ਅੱਗੇ ਸਵਾਗਤ ਕਰਨ ਦੇ ਲਈ?
ਜਿਹੜੀ ਗੱਲ ਤੁਸੀਂ ਕਹੀ ਨਾ ਵੀ ਬਾਹਰ ਨਿਕਲ ਕੇ ਆਪਾਂ ਇੰਨੀ ਦੂਰ ਆ ਜਾਂਦੇ ਹਾਂ, ਉਹ ਚੀਜ਼ ਦੀਆਂ ਮਤਲਬ ਉਹਦੇ ਨਾਲ ਰਿਲੇਟਡ ਬਹੁਤ ਸਾਰੀਆਂ ਫੀਲਿੰਗਸ ਹੁੰਦੀਆਂ, ਇੱਕ ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਚਾਅ ਵੀ ਹੁੰਦਾ ਵੀ ਹਨਾ ਨਵੀਂ ਦੁਨੀਆ 'ਚ ਜਾਣਾ ਹੈ, ਡਰ ਵੀ ਹੁੰਦਾ।
ਹੂੰ। ਡਰ ਵੀ ਹੁੰਦਾ। ਹੂੰ
ਤੇ ਰਿਲੇਟਿਵ ਮੇਰੇ ਮਤਲਬ ਜਿਵੇਂ ਫਸਟ ਰਿਲੇਟਿਵ ਤਾਂ ਨਹੀਂ ਸੀਗੇ, ਪਰ ਮੇਰੇ ਮਾਮਾ ਜੀ ਦੇ ਬਹੁਤ ਨਜ਼ਦੀਕੀ ਦੋਸਤ, ਉਹ ਵੀ ਮੇਰੇ ਮਾਮਾ ਜੀ ਹੋਈ ਨੇ, ਤੇ ਉਹ ਵੈਨਕੂਵਰ ਸਰੀ ਰਹਿੰਦੇ ਆ।
ਹੂੰ। ਹਾਂਜੀ
ਤੇ ਪਹਿਲਾਂ ਮੈਂ 10-15 ਦਿਨ ਉਹਨਾਂ ਕੋਲੇ ਰਹੀ, ਤੇ ਉਹਨੇ ਕੁ ਨਾਲ ਆਪਾਂ ਨੂੰ ਇੱਕ ਆਪਣਾਪਣ ਜਾਂ ਹਾਂਜੀ ਜਾਣਕਾਰੀ ਹੋ ਜਾਂਦੀ ਹੈ ਤੇ ਥੋੜ੍ਹਾ ਜੀ ਜਿਹਾ ਲੱਗ ਜਾਂਦਾ।
ਹਾਂਜੀ, ਇੱਥੋਂ ਦੇ ਮਾਹੌਲ ਦੀ ਜਾਣਕਾਰੀ ਮਿਲ ਜਾਂਦੀ ਹੈ।
ਉਸ ਤੋਂ ਬਾਅਦ ਫਿਰ ਮੈਂ ਐਡਮਿੰਟਨ ਚਲੀ ਗਈ, ਅਲਬਰਟਾ, ਜਿੱਥੇ ਮੈਂ ਪੜ੍ਹਦੀ ਸੀਗੀ।
ਹਾਂ, ਹੂੰ
ਅਤੇ ਉੱਦਾਂ ਪਰ ਹੌਲੀ ਹੌਲੀ ਜੀਅ ਲੱਗਦਾ। ਪਹਿਲਾਂ ਪਹਿਲਾਂ ਮੁਸ਼ਕਿਲ ਲੱਗਦਾ ਸੀ, ਪਹਿਲਾਂ ਐਂ ਲੱਗਦਾ ਸੀ ਵੀ ਕਿੱਥੇ ਆ ਗਏ, ਹੈ ਨਾ, ਅਤੇ ਰੋਣਾ ਵੀ ਆਉਂਦਾ। ਅਤੇ ਮੈਨੂੰ ਐਵੇਂ, ਮੈਨੂੰ ਯਾਦ ਹੈ ਮੈਂ ਮਾਮਾ ਜੀ ਨਾਲ ਗੱਲ ਕਰ ਰਹੀ ਸੀ ਅਤੇ ਉਹ ਕਹਿੰਦੇ, ਰੋਂਦੀ ਕਿਉਂ ਹੈ, ਫਿਰ ਵਾਪਸ ਮੁੜਿਆ, ਤੈਨੂੰ ਕਿਸੇ ਨੇ ਧੱਕੇ ਨਾਲ ਥੋੜ੍ਹੀ ਭੇਜਿਆ, ਮਤਲਬ ਆਪਦੀ ਮਰਜ਼ੀ ਨਾਲ ਗਏ ਹੋ, ਹੈ ਨਾ, ਫਿਰ ਰੋਣ ਦਾ ਕੀ ਕੰਮ ਹੋਇਆ।
<laughs> ਧੱਕੇ ਨਾਲ, ਬਿਲਕੁਲ।
ਅਤੇ ਹਾਂਜੀ
ਕਿੱਥੇ ਤਾਂ ਮੰਮੀ ਡੈਡੀ ਨੇ ਸਵੇਰੇ ਉਠਾਉਣਾ, ਉੱਠਣਾ ਨਹੀਂ, ਬਿੰਦ ਕੁ ਹੋਰ ਸੌਂ ਲੈਣ ਦਿਓ, ਬਿੰਦ ਹੋਰ ਸੌਂ ਲੈਣ ਦਿਓ, ਤੇ ਕਿੱਥੇ ਆਪਣੇ ਆਪ ਅਲਾਰਮ ਲਾ ਕੇ ਅਗਲੇ ਦਿਨ ਨੂੰ ਵੀ ਉਹ ਫਿਕਰ ਹੋਣਾ ਵੀ ਇੰਨੇ ਵਜੇ ਉੱਥੇ ਪਹੁੰਚਣਾ।
ਹਾਂਜੀ ਹਾਂਜੀ ਹਾਂਜੀ
ਇਹ ਕਿਵੇਂ ਲੱਗਿਆ ਆਪਣੇ ਆਪ ਹੀ ਆਪਣਾ ਸਾਰਾ ਕੁਝ ਕਰਨਾ, ਫਿਰ ਰੋਟੀ ਪਾਣੀ ਦਾ ਪ੍ਰਬੰਧ, ਫਿਰ ਉੱਥੇ ਰਹਿਣਾ?
ਹਾਂਜੀ।
ਕੀ ਕੁਝ ਲੜਕੀਆਂ ਇਕੱਠੀਆਂ ਰਹਿੰਦੀਆਂ?
ਮੈਂ ਜਿਵੇਂ ਤੁਹਾਨੂੰ ਦੱਸਿਆ, ਪਹਿਲਾਂ ਥੋੜ੍ਹਾ ਜਿਹਾ ਟਾਈਮ ਮਾਮਾ ਜੀ ਦੇ ਕੋਲ ਰਹੀ, ਫਿਰ ਉਸ ਤੋਂ ਬਾਅਦ ਮੈਂ ਐਡਮਿੰਟਨ, ਉੱਥੇ ਵੀ ਮੇਰੇ ਇੱਕ ਕਜ਼ਨ ਨੇ, ਉਹ ਕੋਈ ਪਰਿਵਾਰ ਨੂੰ ਜਾਣਦੇ ਸੀ, ਗੁਰਸਿੱਖ ਫੈਮਿਲੀ ਨੂੰ, ਅਤੇ ਮੈਂ ਉਹਨਾਂ ਦੇ ਘਰੇ ਮਤਲਬ ਰਹਿੰਦੀ ਸੀ ਕਿਰਾਏ 'ਤੇ।
ਹੂੰ। ਹਾਂਜੀ।
ਅਤੇ ਮੇਰੀ ਕੋਈ ਫਰੈਂਡ ਨਹੀਂ ਸੀ ਐਡਮਿੰਟਨ, ਮੈਂ ਕਿਸੇ ਨੂੰ ਨਹੀਂ ਜਾਣਦੀ ਸੀ। ਉੱਪਰ ਦੀ ਮੈਂ ਆਈ ਸੀ ਜਨਵਰੀ 'ਚ ਅਤੇ ਠੰਡ ਬਹੁਤ ਹੁੰਦੀ ਹੈ।
ਅੱਛਾ ਜੀ। ਠੰਡ ਉੱਥੇ ਤਾਂ ਬਹੁਤ ਠੰਡ ਹੁੰਦੀ ਹੈ।
ਹਾਂਜੀ, ਅਤੇ ਇੱਕ ਕੋਵਿਡ ਕਰਕੇ ਕਲਾਸਾਂ ਔਨਲਾਈਨ ਸੀਗੀਆਂ, ਤਾਂ ਫਿਰ ਮਤਲਬ ਕੋਈ ਸਾਧਨ ਹੀ ਨਹੀਂ ਵੀ ਤੁਸੀਂ ਲੋਕਾਂ ਨੂੰ ਮਿਲੋ ਅਤੇ ਤੁਹਾਡੀ ਕੋਈ ਹੈ ਨਾ ਜਾਣ ਪਛਾਣ ਹੋਵੇ।
ਓਕੇ ਓਕੇ। ਕੋਵਿਡ ਤਾਂ ਫਿਰ ਉਸ ਵੇਲੇ ਤਾਂ ਤੁਸੀਂ ਕੋਈ ਵੀ ਮਿਲਣ ਨਹੀਂ ਸੀ ਮਿਲਦਾ।
ਹਾਂਜੀ, ਉਦੋਂ ਤਾਂ ਇੱਕ ਤਰ੍ਹਾਂ ਮਤਲਬ ਜੇਲ੍ਹ ਵਾਂਗੂ ਲੱਗਦਾ ਸੀ, ਬਹੁਤ ਔਖਾ ਲੱਗਦਾ ਸੀ।
ਹੂੰ।
ਪਰ ਹੌਲੀ-ਹੌਲੀ ਫਿਰ ਤੁਸੀਂ ਜਦੋਂ ਯੂਨੀਵਰਸਿਟੀ 'ਚ ਤੁਹਾਡੀ ਜਾਣ ਪਛਾਣ ਬਣਦੀ ਹੈ, ਹੋਰ ਨਵੇਂ ਲੋਕਾਂ ਨੂੰ ਮਿਲਦੇ ਹੋ, ਮਤਲਬ ਇੰਨੇ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹੋ ਤੁਸੀਂ ਸਾਰੀ ਜ਼ਿੰਦਗੀ 'ਚ ਨਹੀਂ ਮਿਲੇ ਹੁੰਦੇ। ਅਤੇ ਉਹੀ ਜਿਵੇਂ ਤੁਸੀਂ ਕਿਹਾ ਵੀ ਇੱਥੇ ਸਾਰਾ ਕੁਛ ਆਪੇ ਕਰਦੇ ਹਾਂ ਆਪਾਂ, ਹੈ ਨਾ, ਤਾਂ ਉਹ ਥੋੜ੍ਹੇ ਟਾਈਮ 'ਚ ਤੁਸੀਂ ਸਿਆਣੇ ਬਹੁਤ ਹੋ ਜਾਂਦੇ ਹੋ। ਹਾਂਜੀ, ਤਾਂ ਉਹ ਵੀ ਆਪਦੇ ਆਪ 'ਚ ਇੱਕ ਮਤਲਬ ਸੋਹਣਾ ਐਕਸਪੀਰੀਅੰਸ ਹੁੰਦਾ।
ਹਾਂ, ਆਪਣੇ ਆਪ ਆਪਣੀ ਜ਼ਿੰਮੇਵਾਰੀ ਸੰਭਾਲਣੀ। ਅੱਛਾ, ਤੁਸੀਂ ਉੱਥੇ ਵੀ ਸਕੂਲ 'ਚ ਪੜ੍ਹੇ ਤੇ ਇੱਥੇ ਆ ਕੇ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਗਏ ਹੈਗੇ ਹੋ।
ਹਾਂਜੀ ਹਾਂਜੀ।
ਉੱਥੋਂ ਦੀ ਪੜ੍ਹਾਈ ਦਾ ਤੇ ਇੱਥੋਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ ਤੁਹਾਨੂੰ ਫਰਕ ਲੱਗਿਆ? ਵੀ ਮਾਹੌਲ ਦਾ, ਉਹ ਸਕੂਲ ਦਾ ਮਾਹੌਲ ਤੇ ਇੱਥੇ ਕਾਲਜ ਦਾ ਮਾਹੌਲ ਕਿਸ ਤਰ੍ਹਾਂ ਸੀ, ਔਰ ਟੀਚਰਾਂ ਦਾ ਤੁਹਾਡੇ ਲਈ ਪ੍ਰਤੀ ਵਤੀਰਾ ਕਿਸ ਤਰ੍ਹਾਂ ਸੀਗਾ?
ਹੂੰ। ਮੈਨੂੰ ਲੱਗਦਾ ਵੀ ਇੱਥੇ ਐਕੈਡੈਮਿਕ ਫਰੀਡਮ ਬਹੁਤ ਹੈ।
ਹੂੰ
ਮਤਲਬ ਇੱਥੇ ਤੁਹਾਨੂੰ ਇੱਥੇ ਇੱਕ ਮਤਲਬ ਪੈਰਾਮੀਟਰ ਨਹੀਂ ਖਿੱਚਿਆ ਹੋਇਆ ਵੀ ਇਹਦੇ ਵਿੱਚ ਵਿੱਚ ਜਿਹੜਾ ਕੁਛ ਪੜ੍ਹਾਉਣਾ ਉਹ ਪੜ੍ਹਾ, ਮਤਲਬ ਇੱਥੇ ਤੁਸੀਂ ਉਹਦੇ ਤੋਂ ਬਾਹਰ ਜਾ ਕੇ ਤੁਸੀਂ ਆਪ ਖੋਜ ਕਰਦੇ ਹੋ, ਹੈ ਨਾ।
ਹੂੰ। ਹਾਂ
ਇੱਥੇ ਇਹ ਨਹੀਂ ਵੀ ਤੁਸੀਂ ਜਿਹੜਾ ਪੜ੍ਹਾ ਤਾ ਉਹ ਕੁਐਸਚਨ ਆਨਸਰਾਂ ਦੇ ਰੱਟੇ ਲਾ ਲਏ ਅਤੇ ਤੁਸੀਂ।
ਹਾਂ, ਕਿਤਾਬੀ ਕੀੜਾ ਨਹੀਂ ਬਣਾਉਂਦੇ,
ਹਾਂਜੀ, ਇੱਥੇ ਮਤਲਬ ਤੁਸੀਂ ਖੁਦ ਖੁਦ ਨੂੰ ਸੋਚਣ ਦਾ ਟਾਈਮ ਮਿਲਦਾ ਵੀ ਹਾਂ ਕੀ ਸਹੀ ਹੈ, ਕੀ ਗਲਤ ਹੈ।
ਤੁਹਾਨੂੰ ਜਿਉਣਾ ਵੀ ਸਿਖਾਉਂਦੇ ਆ।
ਹਾਂਜੀ, ਹੁਣ ਇੱਥੇ ਇਹ ਤਾਂ ਉਹ ਚੀਜ਼ ਦਾ ਮੈਨੂੰ ਬਹੁਤ ਫਰਕ ਲੱਗਿਆ ਸੀ।
ਹਾਂ।
ਹੁਣ ਜਿਵੇਂ ਇੱਥੇ ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਕੈਨੇਡਾ ਦਾ ਇਤਿਹਾਸ, ਨਾਰਥ ਅਮੈਰੀਕਾ ਦਾ ਇਤਿਹਾਸ ਹੈ ਨਾ, ਇੰਡੀਜਨਸ ਲੋਕਾਂ ਦੀ ਧਰਤੀ ਹੈ ਇਹ।
ਹੂੰ ਹੂੰ ਹੂੰ, ਬਿਲਕੁਲ।
ਤਾਂ ਉਹਨਾਂ ਨਾਲ ਜਿਹੜਾ ਅੱਤਿਆਚਾਰ ਹੋਇਆ ਹੈ, ਉਹਨਾਂ ਦੀਆਂ ਜਿਹੜੀਆਂ ਰਾਈਟਸ ਖੋਹੀਆਂ ਗਈਆਂ, ਉਹ ਸਾਰੀਆਂ ਤੁਸੀਂ ਫਰੀਲੀ ਪੜ੍ਹ ਸਕਦੇ ਹੋ, ਜਦ ਕਿ ਇਹ ਚੀਜ਼ਾਂ ਆਪਾਂ ਨੂੰ ਉੱਥੇ ਦੇਖਣ ਨੂੰ ਬਹੁਤ ਘੱਟ ਮਿਲਦੀਆਂ।
ਹੂੰ ਹੂੰ। ਬਿਲਕੁਲ।
ਉੱਥੇ ਜਿਹੜਾ ਕੁਛ ਮਤਲਬ ਸਟੇਟ ਤੁਹਾਨੂੰ ਚਾਹੁੰਦੀ ਹੈ ਵੀ ਤੁਹਾਨੂੰ ਇਹ ਪਤਾ ਹੋਵੇ, ਉਹੀ ਪਤਾ ਲੱਗਦਾ।
ਉਹੀ ਕੁਛ, ਬਿਲਕੁਲ ਬਿਲਕੁਲ।
ਹਾਂਜੀ, ਉਹ ਐਕੈਡੈਮਿਕ ਫਰੀਡਮ ਦਾ ਬਹੁਤ ਫਰਕ ਹੈ।
ਇੱਕ ਜਾਣੀ ਦੀ ਇੱਕ ਛਤਰੀ ਥੱਲੇ ਉੱਥੇ ਰਹਿੰਦੇ ਆ, ਇੱਥੇ ਤੁਸੀਂ ਓਪਨ ਅਸਮਾਨ ਤੁਹਾਡੇ ਸਿਰ ਦੇ ਉੱਤੇ ਖੁੱਲ੍ਹਾ ਅਸਮਾਨ ਆ ਤੇ ਥੱਲੇ ਪੈਰਾਂ ਥੱਲੇ ਐਨ ਪੂਰੀ ਧਰਤੀ ਹੈ ਜਿੱਥੇ ਤੁਸੀਂ ਚੱਲ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਬਿਲਕੁਲ। ਤੇ ਬਾਕੀ ਦੂਸਰੀ ਮੈਨੂੰ ਤੁਹਾਡੀਆਂ ਗੱਲਾਂ ਤੋਂ ਇਹ ਲੱਗਦਾ ਹੈਗਾ ਵੀ ਤੁਸੀਂ ਥੋੜ੍ਹਾ ਜਿਹਾ ਹੈਗੇ ਹੋ, ਜਿੱਥੇ ਕਿਤੇ ਦੁੱਖ ਤਕਲੀਫ ਹੈਗੀ ਆ, ਉਹ ਤੁਹਾਡੇ ਮਨ ਨੂੰ ਚੰਗੀ ਨਹੀਂ ਲੱਗਦੀ। ਤੁਸੀਂ ਨਹੀਂ ਚਾਹੁੰਦੇ ਇਸ ਧਰਤੀ ਦੇ ਉੱਤੇ ਕੋਈ ਦੁਖੀ ਹੋਵੇ, ਕਿਸੇ ਨਾਲ ਜ਼ੁਲਮ ਹੋਵੇ।
ਹਾਂਜੀ। ਹਾਂਜੀ।
ਇਹ ਤੁਹਾਡੀਆਂ ਮੈਨੂੰ ਲਿਖਤਾਂ ਦੇ ਵਿੱਚੋਂ ਵੀ ਦਿਖਦਾ ਤੇ ਤੁਸੀਂ ਵੈਸੇ ਵੀ ਸੋਚ ਲੱਗਦੀ। ਇਹ ਕੀ ਪਰਿਵਾਰ ਦੇ ਵਿੱਚੋਂ ਤੁਹਾਨੂੰ ਮਿਲਿਆ?
ਹਾਂਜੀ, ਕੁਛ ਹੱਦ ਤੱਕ ਕਹਿ ਲਓ। ਜਿਵੇਂ ਮੈਂ ਦੱਸਿਆ, ਮੇਰੇ ਮਾਮਾ ਜੀ, ਆਪਾਂ ਜਿਵੇਂ ਗੱਲ ਕਰਦੇ ਸੀ, ਮੈਂ ਤੁਹਾਨੂੰ ਦੱਸਿਆ ਨਾ, ਉਹ ਇੱਕ ਉੱਥੇ ਸੰਸਥਾ ਚਲਾਉਂਦੇ ਨੇ ਸੰਤ ਅਤਰ ਸਿੰਘ ਜੀ ਦੇ ਨਾਂ 'ਤੇ, ਅਤੇ ਜਿਹਦੇ 'ਚ ਉਹ ਉਹਨਾਂ ਨੂੰ ਲੱਗਦਾ ਵੀ ਜਿਹੜੀ ਵੀ ਨਾ ਇਨਸਾਫੀ ਹੈ ਸਮਾਜ 'ਚ ਨਾ, ਕੁਛ ਬੱਚੇ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ 'ਚ ਇੱਛਾ ਬਹੁਤ ਹੁੰਦੀ ਹੈ, ਪੜ੍ਹਨਾ ਬਹੁਤ ਚਾਹੁੰਦੇ ਆ, ਪਰ ਉਹਨਾਂ ਕੋਲ ਸਾਧਨ ਹੈ ਨਹੀਂ, ਤਾਂ ਐਵੇਂ ਹੀ ਗਰੀਬ ਬੱਚਿਆਂ ਦੇ ਵਿਆਹ 'ਚ ਮਦਦ, ਮਤਲਬ ਲੋੜਵੰਦਾਂ ਦੀ ਮਦਦ, ਤਾਂ ਉਹ ਐਵੇਂ ਦੇ ਬਹੁਤ ਕੰਮ ਕਰਦੇ ਸੀ।
ਹਾਂ ਹਾਂ ਹੂੰ, ਲੋੜਵੰਦ ਦੀ।
ਤਾਂ ਕੁਛ ਚਾਹੇ ਉਦੋਂ ਤੁਸੀਂ ਛੋਟੇ ਹੋ, ਤੁਹਾਨੂੰ ਉਹ ਗੱਲਾਂ ਦਾ ਨਹੀਂ ਪਤਾ ਲੱਗ ਰਿਹਾ, ਤੁਸੀਂ ਬਹੁਤਾ ਧਿਆਨ ਵੀ ਨਹੀਂ ਦੇ ਰਹੇ, ਪਰ ਕਿਤੇ ਨਾ ਕਿਤੇ ਮਤਲਬ ਤੁਹਾਡੇ ਸਬਕੌਂਸ਼ੀਅਸ ਮਾਈਂਡ 'ਚ ਉਹ ਚੀਜ਼ਾਂ ਅਸਰ ਕਰਦੀਆਂ ਨੇ।
ਹੂੰ
ਅਤੇ ਦੂਜਾ ਬਹੁਤਾ ਜਿਹੜਾ ਮੇਰੇ 'ਚ ਇਹ ਚੀਜ਼ਾਂ ਲਈ ਮਤਲਬ ਉਤਸੁਕਤਾ ਬਣੀ, ਉਹ ਕਿਸਾਨ ਧਰਨਾ ਜਦੋਂ ਚੱਲਦਾ ਸੀਗਾ।
ਹੂੰ ਹੂੰ
ਜਦੋਂ ਮੈਂ ਇੱਥੋਂ ਇੱਥੇ ਆਈ ਹਾਂ, ਉਦੋਂ ਪਹਿਲਾਂ ਉੱਥੇ ਆਪਣੇ ਪੂਰਾ ਜਿਹੜਾ ਮੋਰਚਾ ਭਖਿਆ ਹੋਇਆ ਸੀ ਅਤੇ ਮੈਂ ਆਪਦੇ ਦਾਦਾ ਜੀ ਨਾਲ ਜਾਂਦੀ ਹੁੰਦੀ ਸੀ।
ਭਖਿਆ ਹੋਇਆ ਸੀ।
ਉਦੋਂ ਹਜੇ ਦਿੱਲੀ ਨਹੀਂ ਗਏ ਸੀ, ਹਜੇ ਪਿੰਡਾਂ 'ਚ ਲੋਕਲ ਧਰਨੇ ਲੱਗਦੇ ਸੀ, ਅਤੇ ਮੈਂ ਰੋਜ਼ ਆਪਦੇ ਦਾਦਾ ਜੀ ਨਾਲ ਉੱਥੇ ਜਾਣਾ, ਮੈਂ ਉੱਥੇ ਦੇਖਣਾ ਵੀ ਲੋਕ ਕਿਵੇਂ ਇਕੱਠੇ ਹੋ ਕੇ ਬਹਿੰਦੇ ਆ, ਹੈ ਨਾ, ਕਿੰਨਾ ਦਰਦ ਹੈ ਲੋਕਾਂ 'ਚ, ਮਤਲਬ ਇੱਕੋ ਜੰਗ ਚੱਲ ਰਹੀ ਹੈ ਪੂਰੀ, ਹੈ ਨਾ।
ਹੂੰ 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 ਉਹਨਾਂ ਨੂੰ ਸੁਣਨਾ। ਹਾਂ।
ਤਾਂ ਉਹ ਚੀਜ਼ ਨੇ ਮੈਨੂੰ ਬਹੁਤ ਅੰਦਰੋਂ ਐਂ ਕੀਤਾ ਵੀ ਸਰਕਾਰ ਐਂ ਕਿਉਂ ਕਰਦੀ ਹੈ, ਹੈ ਨਾ।
ਹੂੰ ਹੂੰ
ਤਾਂ ਤੁਸੀਂ ਜਦੋਂ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਫਿਰ ਤੁਸੀਂ ਹੋਰ ਪੜ੍ਹਦੇ ਹੋ ਵੀ ਕੀ ਕੀ ਹੋਇਆ ਹੈਗਾ, ਤਾਂ ਉਹ ਚੀਜ਼ਾਂ ਨਾਲ ਤੁਸੀਂ ਅਟੈਚ ਹੋ ਜਾਂਦੇ ਹੋ।
ਹੂੰ
ਤਾਂ ਉਹਨੇ ਮੇਰੇ 'ਤੇ ਬਹੁਤ ਅਸਰ ਕੀਤਾ।
ਹੂੰ
ਇਹ ਮੈਂ ਲਿਖਣਾ ਵੀ ਉਦੋਂ ਹੀ ਸ਼ੁਰੂ ਕੀਤਾ ਉਹੀ ਪ੍ਰੋਸੈਸ 'ਚ।
ਹੂੰ ਪਰਿਵਾਰ ਦੇ ਵਿੱਚ ਕੋਈ ਪਹਿਲਾਂ ਵੀ ਲਿਖਦਾ ਕਵਿਤਾ ਵਗੈਰਾ ਜਾਂ ਨਹੀਂ?
ਅਤੇ ਨਹੀਂ, ਮੇਰੇ ਧਿਆਨ 'ਚ ਤਾਂ ਨਹੀਂ, ਜੇ ਕੋਈ ਪੜਦਾਦਿਆਂ ਤੋਂ ਮਗਰ ਕੋਈ ਹੋਵੇ, ਉਹ ਮੈਨੂੰ ਪਤਾ ਨਹੀਂ।
ਹਾਂ ਹਾਂ, ਉਹਨਾਂ ਦੇ ਨਹੀਂ, ਪਰ ਤੁਹਾਡਾ ਆਪ ਕਵਿਤਾ ਲਿਖਣਾ, that's very nice. ਔਰ ਫਿਰ ਤੁਹਾਡੀ ਮੈਂ ਜਿਹੜੀਆਂ ਲਿਖਤਾਂ ਵੀ ਪੜ੍ਹੀਆਂ ਨੇ, ਉਹਦੇ ਵਿੱਚ ਤੁਸੀਂ ਹਮੇਸ਼ਾ ਹੀ ਜਿਸ 'ਤੇ ਜ਼ੁਲਮ ਹੁੰਦਾ ਉਹਦੇ ਵੱਲ ਦੇ ਪਾਸੇ ਖੜ੍ਹਦੇ ਹੋ ਔਰ ਤੁਸੀਂ ਇਹ ਨਿੰਦਿਆ ਕਰਦੇ ਹੋ ਵੀ ਕਾਹਤੇ ਇਹ ਹੋ ਰਿਹਾ।
ਹਾਂਜੀ। ਹਾਂਜੀ।
ਹੁਣ ਵੀ ਜਿਵੇਂ ਆਪਾਂ ਔਰ ਵੱਡੀ ਗੱਲ ਇਹ ਆ ਵੀ ਤੁਹਾਡੀ ਜਿਹੜੀ ਸੋਚ ਬੜੀ ਵਿਸ਼ਾਲ ਆ। ਬਹੁਤ ਸਾਰੇ ਲੋਕ ਜਿਵੇਂ ਪੰਜਾਬ ਜਨਮੇ ਆ ਜਾਂ ਪੰਜਾਬ 'ਚ ਹੀ ਕੁਛ ਹੁੰਦਾ ਉਹਦੀ ਗੱਲ ਕਰਦੇ ਆ, ਤੁਸੀਂ ਦੁਨੀਆ ਦੇ ਵਿੱਚ ਕਿਤੇ ਵੀ ਜ਼ੁਲਮ ਹੋ ਰਿਹਾ ਔਰ ਤੁਸੀਂ ਅਵੇਅਰ ਹੋ ਵੀ ਦੁਨੀਆ ਦੇ ਵਿੱਚ ਇਸ ਵੇਲੇ ਕੀ ਹੋ ਰਿਹਾ।
ਹਾਂਜੀ। ਹਾਂਜੀ।
ਅਫਗਾਨਿਸਤਾਨ ਵਾਲੀ ਗੱਲ, ਉਦੋਂ ਇੱਕ ਬੱਚੀ ਦੇ ਉੱਤੇ ਤੁਸੀਂ ਕਵਿਤਾ ਲਿਖੀ ਆ, ਉਹ ਕਵਿਤਾ ਕਿਵੇਂ ਫੁਰਨੇ ਦੇ ਵਿੱਚ ਆਈ ਤੇ ਕਿਵੇਂ ਉਹਦਾ ਥਾਟ ਤੁਹਾਡੇ ਮਨ ਦੇ ਵਿੱਚ ਆਇਆ?
ਹਾਂਜੀ।
ਤੇ ਬਾਅਦ ਚ ਮੈਂ ਚਾਹੂੰਗਾ ਉਹ ਕਵਿਤਾ ਤੁਸੀਂ ਸੁਣਾਇਓ ਵੀ, ਚਾਹੇ ਉਹ ਇੰਗਲਿਸ਼ 'ਚ ਲਿਖੀ ਹੋਈ ਆ ਬੇਸ਼ੱਕ, ਉਹ ਸੁਣਨੀ ਵੀ ਆ ਕਵਿਤਾ ਮੈਂ।
ਹਾਂਜੀ। ਹਾਂਜੀ, ਉਦੋਂ ਮੈਂ ਨਵਾਂ ਨਵਾਂ ਵਰਲਡ ਸਿੱਖ ਨਿਊਜ਼ ਵਾਲੇ ਐਡੀਟਰ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀ, ਅਤੇ ਉਹ ਸਿਕਲੀਗਰ ਸਿੱਖਾਂ ਲਈ ਬਹੁਤ ਕੰਮ ਕਰਦੇ ਨੇ, ਹਿਊਮਨ ਰਾਈਟਸ ਵਾਲਾ ਕੰਮ, ਹੈ ਨਾ।
ਹਾਂਜੀ ਹਾਂਜੀ।
ਅਤੇ ਉਦੋਂ ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਵੀ ਇਹ ਕਾਬੁਲ 'ਚ, ਅਫਗਾਨਿਸਤਾਨ 'ਚ ਗੁਰੂ ਘਰ 'ਤੇ ਅਟੈਕ ਹੋਇਆ, ਉੱਥੇ 25-26 ਜਾਣਿਆਂ ਦੀ ਮੌਤ ਹੋਈ ਹੈ।
ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਫੋਟੋਆਂ ਭੇਜੀਆਂ, ਜਿਹੜੀ ਸਾਰਿਆਂ ਤੋਂ ਛੋਟੀ ਵਿਕਟਿਮ ਸੀ ਇੱਕ, ਉਹ ਪਰਿਵਾਰ ਦੇ ਪਤਾ ਨਹੀਂ ਕਿੰਨੇ ਮੈਂਬਰਾਂ ਦੀ ਡੈਥ ਹੋਈ।
ਹੂੰ
ਉਹਦੇ ਬੱਚੀ ਦੇ ਦਾਦਾ ਜੀ ਉੱਥੇ ਗ੍ਰੰਥੀ ਸੀ, ਉਹਨਾਂ ਦੀ ਮੌਤ ਹੋਈ, ਉਹਦੇ ਮਾਤਾ ਜੀ ਦੀ, ਉਹਦੇ ਭੈਣ ਭਰਾਵਾਂ ਦੀ ਤੇ ਉਹਦੀ ਆਪਦੀ ਬੱਚੀ ਦੀ, ਹੈ ਨਾ।
ਹੂੰ
ਤੇ ਜਦੋਂ ਮੈਂ ਉਹਦੀ ਫੋਟੋ ਦੇਖੀ, ਉਹ ਬਹੁਤ ਮਾਸੂਮ ਜੀ, ਛੋਟੀ ਜੀ, ਮਤਲਬ ਹਾਂਜੀ, ਉਹ ਮੇਰੀ ਉਹਦੀ ਸ਼ਕਲ ਮੂੰਹ ਮਤਲਬ ਦਿਮਾਗ 'ਚ ਘੁੰਮਦੀ ਰਹੀ।
4 ਸਾਲ ਦੀ ਹੈ ਸਰ।
ਫਿਰ ਮੈਂ ਇੱਕ ਦਿਨ ਐਵੇਂ ਪੇਂਟ ਕਰਨਾ ਸ਼ੁਰੂ ਕੀਤਾ, ਮੈਂ ਉਹਦੀ ਫੋਟੋ ਬਣਾਈ, ਹੈ ਨਾ।
ਹੂੰ। ਅੱਛਾ।
ਤੇ ਫਿਰ ਐਵੇਂ ਬਸ ਇੱਕ ਥੋਟ ਆ ਗਿਆ, ਇੱਕ ਇੱਕ ਲਾਈਨ ਦਿਮਾਗ 'ਚ ਆਉਂਦੀ ਹੁੰਦੀ ਹੈ, ਫਿਰ ਕਵਿਤਾ ਜੁੜ ਜਾਂਦੀ ਹੈ।
ਹੂੰ ਹਾਂ।
ਤੇ ਉਦੋਂ ਬਾਅਦ ਮੈਂ ਬਹੁਤ ਮਤਲਬ ਇਸ ਪੱਖੋਂ ਖੁਸ਼ਕਿਸਮਤ ਰਹੀ ਕਿ ਮੈਨੂੰ ਉਹ ਪਰਿਵਾਰ ਨੂੰ ਫਿਰ ਮਿਲਣ ਦਾ ਮੌਕਾ ਵੀ ਮਿਲਿਆ ਇੱਥੇ ਆਉਣ ਤੋਂ ਪਹਿਲਾਂ, ਕਿਉਂਕਿ World Sikh editor, World Sikh News ਦੇ ਜਿਹੜੇ ਐਡੀਟਰ ਨੇ, ਉਹਨਾਂ ਨੇ ਕਿਸੇ ਤਰੀਕੇ ਨਾਲ ਮਤਲਬ ਉਹ ਪਰਿਵਾਰ ਦੀ ਮਦਦ ਕੀਤੀ ਉਹਨਾਂ ਨੂੰ ਦਿੱਲੀ 'ਚ ਮਾਈਗ੍ਰੇਟ ਕਰਨ 'ਚ।
ਅੱਛਾ ਅੱਛਾ। ਹੂੰ। ਹਾਂ।
ਤੇ ਫਿਰ ਜਦੋਂ ਮੇਰੇ ਇੱਥੇ ਆਉਣ ਤੋਂ ਪਹਿਲਾਂ ਅਸੀਂ ਇੱਕ ਟ੍ਰਿਬਿਊਟ ਵਜੋਂ ਪੇਂਟਿੰਗ ਵੀ ਉਹਨਾਂ ਨੂੰ ਭੇਟਾ ਕੀਤੀ, ਤੇ ਉੱਥੇ ਮੈਂ ਉਹ ਬੱਚੀ ਦੀ ਭੈਣ ਸੀ, ਉਹਨੂੰ ਮਿਲੀ, ਤੇ ਮੈਨੂੰ ਉਹਦੀਆਂ ਅੱਖਾਂ ਅੱਜ ਵੀ ਯਾਦ ਆਉਂਦੀਆਂ ਨੇ।
ਹੂੰ
ਮਤਲਬ ਇੱਕ ਹੁੰਦਾ ਨਾ, ਇੱਕ ਜਵਾਕਾਂ ਦੇ ਮਨ 'ਤੇ ਕਿੱਡਾ ਅਸਰ ਹੁੰਦਾ, ਤੁਸੀਂ ਜਦੋਂ ਉਹਨਾਂ ਦੇ ਇੰਨੇ ਪਰਿਵਾਰ ਦੇ ਮੈਂਬਰਾਂ ਦੀ ਡੈਥ ਹੋ ਗਈ ਤਾਂ ਉਹ ਜਿਹੜਾ ਦੁੱਖ ਹੈ ਉਹ ਕਦੇ ਵੀ ਜਾਣਾ ਨਹੀਂ। ਤੇ ਉਹਨਾਂ ਨੂੰ ਜਦੋਂ ਹੀ ਕੋਈ ਮਿਲਦਾ, ਐਂ ਲੱਗਦਾ ਵੀ ਇਹ ਸਾਡੀ ਗੱਲ ਕਰਦਾ, ਉਹਨਾਂ ਨੂੰ ਲੱਗਦਾ ਵੀ ਬਾਹਲਾ ਹੀ ਵੱਡਾ ਸਹਾਰਾ ਹੋ ਗਿਆ।
ਹੂੰ।
ਉਹ ਬਾਰ-ਬਾਰ ਮੈਨੂੰ ਜੱਫੀ ਪਾਈ ਜਾਵੇ, ਮੈਨੂੰ ਕਹੀ ਜਾਵੇ ਤੁਸੀਂ ਜਾਓ ਨਾ, ਹੈ ਨਾ, ਤੇ ਮਤਲਬ ਸਾਡੇ ਕੋਲ ਰਹੋ।
ਹਾਂ ਹਾਂ।
ਤਾਂ ਉਹ ਚੀਜ਼ਾਂ ਮੈਨੂੰ ਅੰਦਰੋਂ ਵੀ ਮੈਂ ਇੰਨਾ ਤਾਂ ਕੁਛ ਮੈਂ ਕੀਤਾ ਵੀ ਨਹੀਂ ਹੈ ਨਾ, ਮੈਂ ਮਤਲਬ।
ਜੇ ਅਸਲ ਦੇ ਵਿੱਚ ਦੁੱਖ ਵੇਲੇ ਜੇ ਕਿਸੇ ਦੇ ਹੰਗਾਰਾ ਵੀ ਭਰ ਦਿਓ ਨਾ, ਉਹ ਜ਼ਿਆਦਾ ਮਹੱਤਵਪੂਰਨ ਹੁੰਦਾ।
ਹਾਂਜੀ
ਬਾਅਦ ਦੇ ਵਿੱਚ ਸੁਖੀ ਵੇਲੇ ਤੁਸੀਂ ਚਾਹੇ ਉਹਦੇ ਮੂਹਰੇ ਦੁੱਧ ਦੇ ਕੜਾਹੇ ਰੋੜੀ ਜਾਵੋ, ਉਹ ਓਨੇ ਮਹੱਤਵਪੂਰਨ ਨਹੀਂ ਹੁੰਦੇ।
ਹਾਂਜੀ
ਜਿਸ ਵੇਲੇ ਲੋੜ ਆ ਉਸ ਵੇਲੇ ਉਹਦੇ ਨਾਲ ਖੜਦਾ ਜਿਹੜਾ, ਮੇਰਾ ਖਿਆਲ ਆ ਜ਼ਿਆਦਾ ਮਹੱਤਵਪੂਰਨ।
ਹਾਂਜੀ। ਤੇ ਦੂਜਾ ਉਹੀ ਆਪਣੇ ਮਨ 'ਚ ਆਉਂਦਾ ਵੀ ਉਹਨਾਂ ਜਵਾਕਾਂ ਦੀ ਕੀ ਕਸੂਰ ਹੈ ਵੀ ਹੈ ਨਾ, ਉਹਨਾਂ ਨੂੰ ਇੰਨਾ ਦੁੱਖ ਐਡੀ ਛੋਟੀ ਉਮਰ 'ਚ ਦੇਖਣਾ ਪੈ ਰਿਹਾ।
ਹੂੰ
ਤੇ ਦੂਜਾ ਫਿਰ ਲੱਗਦਾ ਵੀ ਆਪਾਂ ਵੱਧ ਤੋਂ ਵੱਧ ਕੀ ਕਰ ਲਾਂਗੇ, ਜੇ ਇੱਕ ਚੱਲ ਲਿਖਤ ਲਿਖਤੀ, ਪਰ ਉਹ ਵੀ ਕਿੱਡੀ ਕੁ ਗੱਲ ਹੈ। ਪਰ ਚੱਲ ਇੱਕ ਹੁੰਦਾ ਵੀ ਆਪਦੇ ਮਨ ਨੂੰ ਤਸੱਲੀ ਵੀ ਚੱਲ ਕੁਛ ਕਰ ਰਹੇ ਹਾਂ ਆਪਾਂ, ਹੈ ਨਾ, ਇੱਕ ਦਰਜ ਹੋ ਗਈ, ਕਿਸੇ ਤਰੀਕੇ ਨਾਲ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ।
ਹੂੰ।
ਤੇ
ਉਹ ਕਵਿਤਾ ਮੈਂ ਚਾਹਾਂਗਾ ਜੇ ਨੇੜੇ ਆ ਤੁਸੀਂ ਉਹ ਕਵਿਤਾ ਸਾਂਝੀ ਕਰੋ।
ਹਾਂਜੀ, ਜ਼ਰੂਰ। ਹਾਂਜੀ, ਤੇ ਅੰਗਰੇਜ਼ੀ 'ਚ ਮੈਂ ਲਿਖੀ ਸੀ ਕਵਿਤਾ।
ਹਾਂਜੀ, ਅੰਗਰੇਜ਼ੀ 'ਚ ਹੀ ਸੁਣਾਓ।
ਹਾਂਜੀ। ਇਹਦੀ ਜਿਹੜੀ ਮੇਨ ਲਾਈਨ ਜਿਹੜੀ ਮੈਂ ਤੁਹਾਨੂੰ ਕਿਹਾ ਮੇਰੇ ਮਨ 'ਚ ਆਈ, ਉਹ ਸੀਗਾ ਆਸਕ ਯੋਰ ਸੋਲ, ਵੀ ਆਪਦੀ ਰੂਹ ਨੂੰ ਪੁੱਛੋ।
ਹੂੰ ਹੂੰ
ਮਤਲਬ ਇਹ ਕਵਿਤਾ ਮੈਂ ਇੱਕ ਤਰ੍ਹਾਂ ਉਹ ਬੱਚੀ ਵੱਲੋਂ, ਜਿਹੜੇ ਉਹ ਬੰਬਰ ਸੀਗੇ ਜਿਨ੍ਹਾਂ ਨੇ ਬੰਬ ਸਿੱਟਿਆ ਤੇ ਉੱਥੇ ਹੈ ਨਾ ਕੀਤਾ ਹਾਂਜੀ, ਮੈਂ ਉਹ ਬੱਚੀ ਵੱਲੋਂ ਉਹਨਾਂ ਨੂੰ ਲਿਖੀ ਹੈ ਵੀ ਬੱਚੀ ਉਹਨਾਂ ਨੂੰ ਕਹਿ ਰਹੀ ਹੈ ਵੀ ਆਪਦੀ ਆਤਮਾ ਨੂੰ ਪੁੱਛੋ, ਤੁਹਾਨੂੰ ਇਹ ਚੀਜ਼ ਨੇ ਖੁਸ਼ੀ ਦਿੱਤੀ?
ਹੂੰ ਹੂੰ Ask your soul, ਆਤਮਾ ਨੂੰ ਪੁੱਛੋ, ਬੱਚੀ ਬੋਲ ਰਹੀ ਆ।
ਹਾਂਜੀ, ਤਾਂ ਉਹ ਕਹਿ ਰਹੀ ਹੈ, "Ask your soul, ask your souls, surely they carry the holes while giving us wounds."
ਹੂੰ। ਹੌਲੀ ਬੋਲੋ, ਆਰਾਮ ਨਾਲ ਟਿਕ ਕੇ।
ਹਾਂਜੀ। Out of hatred poles emerge suicide bombers, assailants, and play their roles, killing us and you too.
ਹਾਂ ਹੂੰ ਹੂੰ
This devil hatred achieves its goals.
ਹੂੰ
ਹੁਣ ਉਹ ਕਹਿ ਰਹੀ ਹੈ ਕਿ ਸਾਨੂੰ ਤਾਂ ਮਾਰ ਹੀ ਰਹੀ ਹੈ, ਪਰ ਇਹ ਤੁਹਾਨੂੰ ਵੀ ਮਾਰ ਰਹੀ ਹੈ। ਜਿਹੜੀ ਇਹ ਨਫ਼ਰਤ ਹੈ, ਹੇਟਰੇਡ ਹੈ ਨਾ, ਜਿਹੜੇ ਤੁਸੀਂ ਸਾਡੇ ਤੇ ਬੰਬ ਸਿੱਟ ਰਹੇ ਹੋ, ਤੁਹਾਨੂੰ ਵੀ ਅੰਦਰੋਂ ਮਾਰ ਰਹੀ ਹੈ ਤੇ ਉਹ ਜਿਹੜੀ ਹੇਟਰੇਡ ਹੈ, ਉਹ ਆਪਦਾ ਗੋਲ ਅਚੀਵ ਕਰ ਰਹੀ ਹੈ ਇੱਥੇ।
ਹੂੰ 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 ਬਿਲਕੁਲ। ਹੂੰ
ਤੇ you are defeated by it long before you start.
ਹਾਂ, exactly.
Ask your soul, which victory does it glorify? ਕੀ ਜਿੱਤ ਲਿਆ ਤੁਸੀਂ, ਹੈ ਨਾ, ਬੰਬ ਸਿੱਟ ਕੇ ਸਾਡੇ ਤੇ।
ਬਿਲਕੁਲ।
Bowing before the omnipresent mole, I had no clues about the blues this morning will lead to.
ਹੂੰ
ਹੁਣ ਉਹ ਕਹਿ ਰਹੀ ਹੈ ਕਿ ਮੈਂ ਰੱਬ ਦੇ ਸਾਹਮਣੇ ਇਹ ਮਤਲਬ ਸੋਚਦੀ ਹਾਂ, ਮੈਨੂੰ ਕੋਈ ਕਲੂ ਨਹੀਂ ਸੀਗਾ ਵੀ ਇੰਨਾ ਜਿਹੜਾ ਦੁੱਖ ਆਊਗਾ।
ਹੂੰ
ਅੱਜ ਮੈਂ ਸਵੇਰੇ ਜਦੋਂ ਉੱਠੀ, ਮੈਨੂੰ ਇਹਦੇ ਬਾਰੇ ਕੋਈ ਕਲੂ ਨਹੀਂ ਸੀ, ਹੈ ਨਾ।
ਹੂੰ
For the everlasting gloom to my people who were going to lose their beloved sunlights, does it satisfy you?
ਹੂੰ
Ask your soul.
ਹੂੰ
And I, in some other world, never saw such sight. The men similar to my father are up for a fight, killing me.
ਹੂੰ ਹੂੰ
Wait, similar? Then why I am not similar to their daughter? ਵੀ ਜਿਹੜੇ ਮਹਾਰਾਜ ਤੁਸੀਂ ਮੈਨੂੰ ਪਿਓ ਵਰਗੇ ਲੱਗਦੇ ਹੋ, ਮੈਂ ਤੁਹਾਨੂੰ ਆਪਦੀ ਧੀ ਵਰਗੀ ਕਿਉਂ ਨਹੀਂ ਲੱਗਦੀ?
ਹਾਂ, ਕਿਉਂ ਨਹੀਂ ਲੱਗਦੀ?
ਹਾਂਜੀ। Ask your soul why this difference in your eyes shows.
ਹੂੰ
I felt my mother's call, saying this demise might bring a change.
ਹੂੰ
When we were about to fall in the mouth of slaughter, and we left with this hope, ask your soul, for the peaceful globe, can it give up the loath?
ਹੂੰ
ਹੁਣ ਉਹ ਕਹਿ ਰਹੀ ਹੈ ਵੀ ਮੈਨੂੰ ਆਪਦੀ ਮਾਂ ਦੀ ਕਾਲ ਸੁਣੀ ਜਦੋਂ ਅਸੀਂ ਮਤਲਬ ਆਲਮੋਸਟ ਮਰਨ ਵਾਲੇ ਸੀ।
ਹੂੰ
ਉਹ ਕਹਿ ਰਹੀ ਹੈ ਵੀ ਹੋ ਸਕਦਾ ਸਾਡੀ ਮੌਤ ਨਾਲ ਕੁਛ ਗਾਹਾਂ ਚੇਂਜ ਆ ਜੇ, ਹੋ ਸਕਦਾ ਲੋਕਾਂ ਨੂੰ ਦੁੱਖ ਲੱਗੇ ਤੇ ਗਾਹਾਂ ਤੋਂ ਹੋ ਸਕਦਾ ਕਦੇ ਪੀਸ ਵੀ ਹੋ ਜੇ ਗਲੋਬ ਤੇ, ਕਿ ਲੋਕ ਆਪਦੀ ਇਹ ਹੇਟਰਡ ਛੱਡ ਦੇਣ, ਇਹ ਮਤਲਬ ਦੁੱਖ ਦੇਣਾ ਛੱਡ ਦੇਣ, ਹੋ ਸਕਦਾ ਮਤਲਬ ਸਾਡੀ ਜਾਨ ਕਿਸੇ ਲੇਖੇ ਲੱਗ ਜੇ।
ਹੂੰ ਹੂੰ ਲੇਖੇ ਲੱਗ ਜੇ। ਔਰ ਉਹਨਾਂ ਦੀ ਗੱਲ ਨੂੰ ਤੁਸੀਂ ਜਿਹੜੇ ਇਸ ਕਵਿਤਾ ਰਾਹੀਂ ਅੱਗੇ ਪਹੁੰਚਾਇਆ ਔਰ ਇਹਦਾ ਵੀ ਅਸਰ ਅੱਗੇ ਹੋਊਗਾ ਉਹਨਾਂ ਦੇ, ਪੋਸੀਬਲ ਆ ਵੀ ਜਿਹੜੀ ਤੁਸੀਂ ਗੱਲ ਕਹੀ ਆ ਨਾ ਵੀ ਜਿਹੜਾ ਵੀ ਵਿਅਕਤੀ ਇਸ ਤਰ੍ਹਾਂ ਦਾ ਕਾਰਾ ਕਰਦਾ, ਉਹਨਾਂ ਦੀ ਆਤਮਾ ਪਹਿਲਾਂ ਹੀ ਮਰੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਜੇ ਉਹ ਜੀਵਤ ਆਤਮਾ ਵਾਲੇ ਹੋਣ ਤਾਂ ਉਹ ਕਦੇ ਵੀ ਇਸ ਤਰ੍ਹਾਂ ਦਾ ਕੁਛ ਨਾ ਕਰਨ। ਇੱਕ ਬੱਚਾ, ਇੱਕ ਫੁੱਲ, ਇੱਕ ਤਿਤਲੀ, ਵੀ can appreciate, ਜਿਹੜਾ ਜਿਹਦੀ ਆਤਮਾ ਜਿਉਂਦੀ ਆ ਉਹ ਐਪਰੀਸ਼ੀਏਟ ਕਰਦਾ ਉਹਨੂੰ, ਹਨਾ, ਉਹ ਨਾ ਕਿ ਉਹਨੂੰ ਕੁਚਲਦਾ, ਨਾ ਕਿ ਉਹਨੂੰ ਮਾਰਦਾ ਹੈਗਾ।
ਹਾਂਜੀ
ਬਹੁਤ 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 ਦਿਲੋਂ ਲੱਗਦਾ ਵੀ ਸਾਰੀਆਂ ਜਿਹੜੀਆਂ ਲਾਈਨਾਂ ਤੁਹਾਡੇ ਦਿਲ ਦੇ ਵਿੱਚੋਂ ਨਿਕਲੀਆਂ ਹੋਈਆਂ ਨੇ।
ਹਾਂਜੀ।
That's very nice. ਬਹੁਤ ਬਹੁਤ ਅੱਛੀ ਥਾਟ ਆ ਤੁਹਾਡੀ, I appreciate it.
Thank you.
ਤੇ ਬਾਕੀ ਤੁਸੀਂ ਜਦੋਂ ਹੁਣ ਇੱਥੇ ਆ ਕੇ ਪੜ੍ਹੇ ਤੇ ਤੁਸੀਂ ਸਟੂਡੈਂਟ ਯੂਨੀਅਨ ਅੱਗੇ ਹੋ ਕੇ ਉਹਦੇ ਵਿੱਚ ਵੀ ਕਾਰਜ ਕੀਤਾ, ਇਹਦੇ ਵਿੱਚ ਕਿਸ ਤਰ੍ਹਾਂ ਆਏ?
ਹਾਂਜੀ ਹਾਂਜੀ।
ਇਹ ਮੈਂ ਜਦੋਂ ਮੈਂ ਦੇਖਿਆ ਕਿ ਮੈਂ ਕੋਈ ਪੋਸਟ ਦੇਖੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਕਿ ਇਲੈਕਸ਼ਨ ਚੱਲ ਰਹੀ ਹੈ ਕੋਈ ਕਾਉਂਸਲ ਦੀ, ਹੈ ਨਾ।
ਹੂੰ ਹੂੰ
ਮੈਨੂੰ ਕੁਛ ਬਹੁਤਾ ਨਹੀਂ ਪਤਾ ਸੀ ਵੀ ਇੱਥੇ ਇਲੈਕਸ਼ਨਾਂ ਕਿਵੇਂ ਕੰਮ ਕਰਦੀਆਂ, ਕਿਵੇਂ ਨਹੀਂ। ਮੈਂ ਕਿਹਾ ਉੱਦਾਂ ਹੀ ਚੱਲ ਦੇਖੀਏ ਤਾਂ, ਹੈ ਨਾ।
ਹੂੰ ਬਿਲਕੁਲ ਬਿਲਕੁਲ।
ਅਤੇ ਮੈਂ ਐਵੇਂ ਖੜ੍ਹੀ ਹੋ ਗਈ, ਉਹ ਇਲੈਕਸ਼ਨ ਮੈਂ ਹਾਰ ਗਈ, ਉਹ ਕਾਉਂਸਲ ਦੀ ਸੀਗੀ, ਹੈ ਨਾ।
ਓਕੇ। ਹੂੰ
ਉਹ ਤੋਂ ਬਾਅਦ ਪਰ ਉਹੀ ਜਿਹੜੇ ਮੇਰੇ ਅਪੋਨੈਂਟਸ ਸੀ, ਮੈਂ ਉਹਨਾਂ ਦੀ ਕੈਂਪੇਨ ਦੇਖੀ, ਮੈਂ ਦੇਖਿਆ ਵੀ ਕਿਵੇਂ ਇਹ, ਹੈ ਨਾ, ਆਪਦਾ ਇੱਕ ਮੈਸੇਜ ਬਾਹਰ ਲੈ ਕੇ ਆਉਂਦੇ ਆ ਅਤੇ ਕੀ ਪ੍ਰੋਮਿਸ ਕਰਦੇ ਨੇ, ਕੀ ਮੈਂ ਉਹ ਵੀ ਸਰਚ ਕੀਤੀ ਵੀ ਲੋੜ ਕਾਹਦੀ ਹੈ, ਵੀ ਕੀ ਚੇਂਜ।
ਹੂੰ ਬਈ ਮੈਂ ਕਿਉਂ ਹਾਰੀ, ਵੀ ਕੀ ਗਲਤ ਸੀ ਉਹਦੇ ਵਿੱਚ, ਰੋਂਗ ਕੀ ਸੀ?
ਹਾਂਜੀ, ਤੇ ਬਾਕੀ ਵੀ ਇਹਦੀ ਲੋੜ ਕੀ ਹੈ, ਵੀ ਕਿਉਂ ਆਪਾਂ ਸਟੂਡੈਂਟ ਗਵਰਨੈਂਸ ਚਾਹੀਏ ਤੇ ਆਪਾਂ ਯੂਨੀਵਰਸਿਟੀ ਨੂੰ ਕਿਵੇਂ ਬੈਟਰ ਬਣਾ ਸਕਦੇ ਹਾਂ, ਇਹਦਾ ਸਟੂਡੈਂਟਸ 'ਚ ਕੀ ਭਲਾ ਹੋਊਗਾ ਨਾ।
ਹਾਂ। ਹੂੰ ਹੂੰ
ਐਵੇਂ ਫਿਰ ਮੈਨੂੰ ਲੱਗਿਆ ਮੈਂ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਜਦੋਂ ਹੋਈ, ਫਿਰ ਮੈਂ ਉਹਦੇ 'ਚ ਖੜ੍ਹੀ ਹੋਈ ਤੇ ਮੈਂ ਜਿੱਤ ਗਈ। ਤੇ ਮੈਂ ਪਹਿਲੇ ਇੰਟਰਨੈਸ਼ਨਲ ਸਟੂਡੈਂਟ ਸੀਗੀ ਸਟੂਡੈਂਟ ਯੂਨੀਅਨ ਦੀ ਹਿਸਟਰੀ 'ਚ।
ਹੂੰ ਹੂੰ ਹੂੰ
ਆਲਮੋਸਟ 100 ਸਾਲ ਪੁਰਾਣੀ, 100 ਤੋਂ ਵੀ ਵੱਧ ਸਟੂਡੈਂਟ ਯੂਨੀਅਨ, ਤੇ ਪਹਿਲਾਂ ਕੋਈ ਇੰਟਰਨੈਸ਼ਨਲ ਸਟੂਡੈਂਟ ਨਹੀਂ ਬਣਿਆ ਸੀ।
ਵੈਰੀ ਨਾਈਸ। ਹੂੰ
ਤੇ ਪਰ ਉਹੀ ਜਦੋਂ ਤੁਸੀਂ ਕੁਝ ਕਰਦੇ ਹੋ, ਹੈ ਨਾ, ਉਹ ਡਰ ਚੋਂ ਬਾਹਰ ਨਿਕਲ ਕੇ ਉਹ ਹੋਰਾਂ ਨੂੰ ਇੱਕ ਉਮੀਦ ਦੇ ਦਿੰਦੀ ਆ।
ਹੂੰ
ਤਾਂ ਮੈਥੋਂ ਬਾਅਦ ਜਿਹੜੇ ਅਗਲੇ ਸਾਲਾਂ 'ਚ ਹੁਣ ਹਰ ਸਾਲ ਕੋਈ ਨਾ ਕੋਈ ਇੰਟਰਨੈਸ਼ਨਲ ਸਟੂਡੈਂਟ ਖੜਾ ਹੁੰਦਾ ਇਲੈਕਸ਼ਨ 'ਚ।
ਹੂੰ ਜਿੱਤਣਾ, ਖੜੇ ਹੋਣਾ, ਜਿੱਤਣਾ ਇੱਕ ਗੱਲ ਆ, ਫਿਰ ਜਦੋਂ ਤੁਸੀਂ ਉਸ ਅਹੁਦੇ ਤੇ ਚਲੇ ਗਏ, ਉਹਦਾ experience, it must be a big learning experience.
ਤੇ ਹਾਂਜੀ। ਹਾਂਜੀ। ਹਾਂਜੀ, ਵੈਰੀ ਵੈਰੀ ਹਿਊਜ।
ਹਾਂ।
ਮਤਲਬ ਉਹੀ ਨਾ, ਜਦੋਂ ਤੁਸੀਂ ਟਿਪ ਆਫ the iceberg ਵਾਲੀ ਗੱਲ ਹੁੰਦੀ ਹੈ ਵੀ ਤੁਸੀਂ ਦੇਖਦੇ ਹੋ, ਤੁਹਾਨੂੰ ਲੱਗਦਾ ਇੰਨਾ ਹੀ ਹੈ, ਜਦੋਂ ਤੁਸੀਂ ਨੇੜੇ ਜਾਂਦੇ ਹੋ ਤਾਂ ਸਮੁੰਦਰ ਦੇ ਥੱਲੇ ਵੀ ਕਿੰਨਾ ਗਹਿਰਾ ਹੁੰਦਾ ਹੈ ਨਾ।
ਹੂੰ
ਤਾਂ ਜਿੰਨਾ ਤੁਸੀਂ ਐਵੇਂ ਮਤਲਬ ਗਿਆਨ ਦੀ ਗੱਲ ਹੈ, ਜਿੰਨਾ ਤੁਸੀਂ ਨੇੜੇ ਜਾਂਦੇ ਰਹਿੰਦੇ ਹੋ, ਤੁਹਾਨੂੰ ਲੱਗਦਾ ਰਹਿੰਦਾ ਮੈਨੂੰ ਤਾਂ ਕੁਛ ਵੀ ਨਹੀਂ ਪਤਾ, ਹੈ ਨਾ।
ਹੂੰ ਹੂੰ
ਅਤੇ ਬਹੁਤ ਜ਼ਿਆਦਾ ਕੁਛ ਸਿੱਖਿਆ ਮੈਂ ਵੀ ਯੂਨੀਵਰਸਿਟੀ ਕਿਵੇਂ ਕੰਮ ਕਰਦੀ ਹੈ ਅਤੇ ਕਿੰਨੇ ਸਿਸਟਮੈਟਿਕਲੀ ਸਾਰਾ ਕੁਛ ਕੀਤਾ ਜਾਂਦਾ ਹੈ, ਅਤੇ ਸਟੂਡੈਂਟਸ ਦੀ ਵੀ ਵੋਇਸ ਹੈ ਹਰੇਕ ਟੇਬਲ 'ਤੇ।
ਇਹ ਹੂੰ
ਇਹ ਗੱਲ ਮੈਨੂੰ ਬਹੁਤ ਪ੍ਰਭਾਵਿਤ ਕੀਤੀ ਕਿਉਂਕਿ ਉੱਥੇ ਐਵੇਂ ਨਹੀਂ ਹੁੰਦਾ ਪੰਜਾਬ 'ਚ।
ਹੂੰ ਨਹੀਂ, ਆਪਣੇ ਨਹੀਂ ਹੁੰਦਾ।
ਹਾਂਜੀ, ਇੱਥੇ ਹੁਣ ਜਿਹੜੇ ਛੋਟੇ ਛੋਟੇ ਵੀ ਡਿਸੀਜ਼ਨਸ ਨੇ, ਕੋਰਸਿਸ 'ਚ ਚੇਂਜ ਆ ਰਹੇ ਨੇ, ਹੈ ਨਾ, ਨਵੇਂ ਕੋਰਸਿਸ ਇੰਟਰੋਡਿਊਸ ਹੋ ਰਹੇ ਨੇ, ਉੱਥੇ ਵੀ ਸਟੂਡੈਂਟਸ ਦੀ ਸਲਾਹ ਲਈ ਜਾਂਦੀ ਹੈ।
ਹੂੰ ਸਟੂਡੈਂਟਸ ਦੀ ਇਨਪੁਟ ਲਈ ਜਾਂਦੀ ਆ।
ਹਾਂਜੀ, ਅਤੇ ਬਹੁਤ ਸੋਹਣਾ ਲਰਨਿੰਗ ਐਕਸਪੀਰੀਅੰਸ ਸੀ।
ਤੇ ਇਹ ਬੜੀ ਚੰਗੀ ਗੱਲ, ਔਰ I am also learning that, ਤੁਹਾਡੇ ਕੋਲੋਂ ਸਿੱਖ ਰਹੇ ਹਾਂ ਅਸੀਂ ਵੀ। ਤੇ ਫਿਰ ਤੁਸੀਂ ਉਹਦੇ ਨਾਲ ਨਾਲ, ਪੜ੍ਹਨ ਦੇ ਨਾਲ ਨਾਲ ਤੁਸੀਂ ਇੱਕ ਸਾਈਡ ਦੇ ਉੱਤੇ ਜੌਬ ਵੀ ਕਰੀ। ਤੁਸੀਂ ਐਮਐਲਏ ਦੇ ਆਫਿਸ ਦੇ ਵਿੱਚ ਜੌਬ ਕਰਦੇ ਹੋਏ ਉਹਨਾਂ ਲਈ ਪੁਆਇੰਟਸ ਵੀ ਲਿਖਦੇ ਸੀ, ਜਿਹੜਾ ਉਹਨਾਂ ਲੈਕਚਰ ਦੇ ਪੁਆਇੰਟਸ, ਉਹ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ ਔਰ ਇਹਦੇ ਵਿੱਚ ਆਏ ਕਿਵੇਂ ਨੇ ਇਸ ਲਾਈਨ 'ਚ?
ਹੂੰ। ਹਾਂਜੀ। ਇਹ ਨਾ ਕਿਤੋਂ ਨਾ ਕਿਤੋਂ CHANNEL PUNJABI ਤੋਂ ਸ਼ੁਰੂ ਹੁੰਦਾ ਹੈ।
ਹਾਂਜੀ, ਅੱਛਾ, ਵੈਰੀ ਨਾਈਸ।
ਅਲਬਰਟਾ 'ਚ ਵੀ ਉੱਥੇ, ਹਾਂਜੀ, ਅਲਬਰਟਾ 'ਚ ਵੀ ਅਲਬਰਟਾ ਵੀਕਲੀ ਨਾਮ ਦਾ ਇੱਕ ਪ੍ਰੋਗਰਾਮ ਆਉਂਦਾ CHANNEL PUNJABI ਵੱਲੋਂ, ਹੈ ਨਾ, ਕੁਲਮੀਤ ਸਿੰਘ ਸੰਘਾ ਉਹਦੀ ਹੋਸਟ ਕਰਦੇ ਹੈਗੇ।
ਹਾਂਜੀ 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 ਹਾਂਜੀ
ਅਤੇ ਉਹਨਾਂ ਨੇ ਵੀ ਇੱਕ ਵਾਰ ਐਵੇਂ ਇੰਟਰਨੈਸ਼ਨਲ ਸਟੂਡੈਂਟਸ ਦੇ ਐਕਸਪੀਰੀਅੰਸ ਬਾਰੇ ਅਤੇ ਕਿਸਾਨ ਧਰਨੇ ਬਾਰੇ ਹੋਰ ਗੱਲਾਂ ਬਾਤਾਂ ਲਈ ਮੈਨੂੰ ਇੱਕ ਵਾਰ ਐਵੇਂ ਸ਼ੋਅ 'ਤੇ ਬੁਲਾਇਆ ਸੀ ਅਤੇ ਉਹਨਾਂ ਨਾਲ ਮੇਰੀ ਚੰਗੀ ਜਾਣ ਪਛਾਣ ਹੋਈ।
ਹਾਂਜੀ ਹਾਂਜੀ
ਉਹਨਾਂ ਲਈ ਉਹਨਾਂ ਵਾਸਤੇ ਮੈਂ ਹੋਰ ਵੀ ਕਵਰੇਜ ਕਰਦੀ ਰਹੀ ਹਾਂ ਐਡਮਿੰਟਨ 'ਚ।
ਹੂੰ ਹੂੰ
ਅਤੇ ਉਹ ਰੋਡ ਲਿਓਲਾ ਜਿਹੜੇ ਐਮਐਲਏ ਨੇਗੇ ਐਨਡੀਪੀ ਦੇ ਐਡਮਿੰਟਨ, ਉਹਨਾਂ ਨਾਲ ਉਹਨਾਂ ਦੀ ਕਾਫੀ ਵਧੀਆ ਜਾਣ ਪਛਾਣ ਸੀ ਅਤੇ ਉਹਨਾਂ ਨੇ ਮੇਰਾ ਰੈਫਰੈਂਸ ਦਿੱਤਾ ਸੀਗਾ ਉਹਨਾਂ ਨੂੰ, ਪੋਲੀਟੀਸ਼ਨ ਨੂੰ, ਅਤੇ ਉਹਨਾਂ ਨੇ ਫਿਰ ਮੈਨੂੰ ਬੁਲਾਇਆ, ਮੈਨੂੰ ਹਾਇਰ ਕਰ ਲਿਆ।
ਹੂੰ ਹੂੰ ਹੂੰ
ਅਤੇ ਪਰ ਮੈਨੂੰ ਮਤਲਬ ਮੈਂ ਪਹਿਲਾ ਪੋਲੀਟੀਸ਼ੀਅਨ ਐਵੇਂ ਦਾ ਦੇਖਿਆ ਜਿਹੜਾ ਵੀ ਹਮੇਸ਼ਾ ਅਵੇਲੇਬਲ ਹੈ। ਇਹ ਵੀ ਮੇਰੇ ਲਈ ਬਹੁਤ ਨਵੀਂ ਗੱਲ ਸੀ।
ਹਾਂ ਹਾਂ ਹਾਂ
ਮਤਲਬ ਮੈਂ ਦੇਖਿਆ ਕਿ ਉਹ ਜਿਵੇਂ ਪ੍ਰੋਗਰਾਮ ਤੇ ਜਾਂਦੇ ਸੀ ਅਸੀਂ ਕੋਈ, ਹੈ ਨਾ, ਉੱਥੇ ਲੋਕਾਂ ਨੂੰ ਉਹਦਾ ਪਰਸਨਲ ਨੰਬਰ ਦੇ ਦਿੰਦੇ ਸੀ।
ਹੂੰ ਹੂੰ ਆਮ ਲੋਕਾਂ 'ਚ ਐਵੇਂ ਹੀ ਤੁਰੇ ਫਿਰਦੇ ਸੀ।
ਮੈਂ ਮਤਲਬ ਹਾਂਜੀ, ਮਤਲਬ ਉਹਦੇ ਵੀ ਕਦੋਂ ਵੀ ਆ ਜਾਓ, ਤੇ ਕਈ ਵਾਰੀ ਵੀ ਜਿਵੇਂ ਕਿਸੇ ਨੇ ਨੋਟਰੀ ਕਰਾਉਣ ਆਉਣਾ ਹੈ ਨਾ, ਤੇ ਉਹਨਾਂ ਦਾ ਜੇ ਸਕੈਜੂਅਲ 'ਚ ਨਹੀਂ ਹੈਗਾ ਉਸ ਦਿਨ ਆਫਿਸ ਆਉਣਾ, ਮਤਲਬ ਸਪੈਸ਼ਲੀ ਵੀ ਆ ਜਾਂਦੇ ਸੀ।
ਹਾਂ। ਹੂੰ ਉਹਦੇ ਲਈ ਆ ਜਾਂਦੇ ਸੀ।
ਤੇ ਉਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਤੇ ਦੂਜਾ ਇੱਕ ਸਿੱਖ ਪਰਸਪੈਕਟਿਵ ਤੋਂ ਵੀ, ਕਿਉਂਕਿ ਹੁਣ ਆਪਣੀ ਹੈ ਨਾ ਜਿਹੜੀ ਚੀਜ਼ਾਂ ਵੱਲ ਖਿੱਚ ਹੈਗੀ, ਤੇ ਉੱਥੇ ਜਿਹੜਾ ਮੋਟਰਸਾਈਕਲ ਕਲੱਬ ਹੈਗਾ ਅਲਬਰਟਾ ਦਾ, ਉਹਨਾਂ ਦੀ ਜਿਹੜੀ ਹੈਲਮਟ ਐਗਜ਼ੰਪਸ਼ਨ ਵਾਲਾ ਕੇਸ ਸੀਗਾ, ਉਹਦੇ 'ਤੇ ਇਹਨਾਂ ਨੇ ਕੰਮ ਕੀਤਾ।
ਹੂੰ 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 ਹੂੰ
ਤੇ ਅਲਬਰਟਾ ਦੇ ਲੈਜਿਸਲੇਚਰ 'ਚ ਇਹ ਪਹਿਲੇ MLA ਸੀਗੇ ਜਿਨ੍ਹਾਂ ਨੇ 1984 ਦੇ ਨਵੰਬਰ ਦੇ ਜੈਨੋਸਾਈਡ ਵਾਲੇ ਬਾਰੇ ਸਟੇਟਮੈਂਟ ਦਿੱਤੀ।
ਦਿੱਤੇ ਸੀ।
ਹੁਣ ਵੀ ਜੂਨ 84 ਵਾਲੇ ਦਿਨ ਚੱਲਦੇ ਆ, ਹਨਾ।
ਹੂੰ
ਤੇ ਮਤਲਬ ਮੈਨੂੰ ਲੱਗਿਆ ਵੀ ਹਾਂ, ਇੱਕ ਹਿਊਮਨ ਰਾਈਟਸ ਨੂੰ ਪਹਿਲ ਦਿੰਦੇ ਨੇ।
ਹੂੰ ਹੂੰ
ਉੱਦਾਂ ਉਹ ਧਰਮ ਮੁਸਲਮਾਨ ਨੇ ਧਰਮ ਵਜੋਂ, ਹਨਾ, ਪਰ ਉਹੀ ਜਦੋਂ ਤੁਸੀਂ ਇਨਸਾਫ ਵਾਲੀ ਗੱਲ ਤੇ ਆ ਜਾਓ, ਸਾਰੇ ਧਰਮ ਬਰਾਬਰ ਨੇ, ਸਾਰੇ ਧਰਮ ਮਤਲਬ ਏਕੇ ਦਾ ਸੰਦੇਸ਼ ਦਿੰਦੇ ਨੇ।
ਹੂੰ ਓਕੇ। ਸਾਰੇ ਬਰਾਬਰ। ਹੂੰ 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 ਹੂੰ
ਤਾਂ ਉਹ ਗੱਲਾਂ ਮੈਨੂੰ ਬਹੁਤ ਪ੍ਰਭਾਵਿਤ ਕਰਦੀਆਂ ਸੀ ਉਹਨਾਂ ਦੀਆਂ, ਹੁਣ ਵੀ ਕਰਦੀਆਂ ਨੇ। ਮੈਂ ਸਿੱਖਦੀ ਹਾਂ, ਮਤਲਬ ਮੈਨੂੰ ਮੈਂਟੋਰ ਦੀ ਤਰ੍ਹਾਂ ਲੱਗਦੇ ਨੇ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਸੋ ਉਹ ਗੱਲਾਂ ਹੀ ਨਹੀਂ ਕਰਦੇ, ਉਹ ਜਿਉਂਦੇ ਨੇ।
ਤੇ ਉਹ ਜਿਉਂਦੇ ਨੇ, ਉਹ ਕੰਮ ਵੀ ਕਰਦੇ ਆ।
ਹੀ ਲਿਵਸ।
ਹਾਂਜੀ, ਤੇ ਜਿਵੇਂ ਹੁਣ ਗਾਜ਼ਾ 'ਚ ਆਪਾਂ ਨੂੰ ਪਤਾ ਹੈ ਵੀ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ ਹੈ ਨਾ, ਤੇ ਕਈ ਵਾਰੀ ਹੁੰਦਾ ਗਵਰਨਮੈਂਟ ਦੀਆਂ ਪਾਲਿਸੀਜ਼ ਲਾ ਲਓ ਵੀ ਉਹ ਵਾਲਾ ਸਕਾਰਫ ਨਹੀਂ ਪਾ ਕੇ ਜਾਣ ਦਿੰਦੇ ਜਾਂ ਉਵੇਂ ਸਟੇਟ, ਪਰ ਮੈਂ ਇਹਨਾਂ ਨੂੰ ਦੇਖਿਆ ਵੀ ਇਹਨਾਂ ਨੂੰ ਉਹ ਚੀਜ਼ ਨਾਲ ਕੋਈ ਫਰਕ ਨਹੀਂ ਵੀ ਮੈਂ ਪੋਪੂਲੈਰਿਟੀ ਮੈਨੂੰ ਮਿਲੂ ਕਿ ਨਾ, ਹੋ ਸਕਦਾ ਮੇਰੇ ਨਾਲ ਵਾਲੇ MLA ਸਾਰੇ ਮੈਨੂੰ ਬੁਲਾਉਣਾ ਛੱਡ ਦੇਣ ਜਾਂ ਮੈਨੂੰ ਸਾਈਡ ਕਾਰਨਰ ਕਰ ਦੇਣ, ਪਰ ਉਹ ਡਟ ਕੇ, ਹਾਂਜੀ, ਉਹ ਡਟ ਕੇ ਉਹ ਚੀਜ਼ ਦਾ ਮਤਲਬ ਆਪਦੇ ਸਟੈਂਡ 'ਤੇ ਖੜ੍ਹੇ ਰਹਿੰਦੇ ਨੇ।
ਹੋ ਰਿਹਾ। ਹੂੰ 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 ਪਰ ਸਹੀ ਸਹੀ ਕੀ ਆ? ਸਪੋਜ਼
ਤੇ ਉਹ ਚੀਜ਼ ਮਤਲਬ ਮੈਨੂੰ ਬਹੁਤ ਜ਼ਿਆਦਾ ਇੰਸਪਾਇਰਿੰਗ ਤੇ ਸਟਰੋਂਗ।
ਇੱਕ ਹੋਰ ਚੀਜ਼ ਤੁਸੀਂ ਜਿਹੜੀ ਇੱਥੇ ਵੱਡੀ ਨੋਟ ਕਰੀ ਹੋਣੀ ਆ, ਉੱਥੇ MLA ਪਿੰਡ ਸ਼ਹਿਰ ਚ ਆਉਣਾ ਹੋਊ ਜਾਂ ਮੁੱਖ ਮੰਤਰੀ ਨੇ ਆਉਣਾ ਹੋਵੇ, ਪੁਲਿਸ ਹੀ ਪੁਲਿਸ ਆਲੇ ਦੁਆਲੇ ਪਹਿਲੀਆਂ ਕਿੰਨੀਆਂ ਹੋ ਜਾਂਦੇ।
ਬੱਗ ਦਾ ਬੱਗ। ਹਾਂਜੀ।
ਇੱਥੇ ਆਪ ਗੱਡੀ ਚਲਾ ਕੇ ਆ ਕੇ ਪਾਰਕ ਲਾ ਕੇ ਤੁਹਾਡੇ ਮਤਲਬ ਪ੍ਰੋਗਰਾਮ ਦੇ ਵਿੱਚ ਆ ਜਾਂਦੇ ਆ
ਹਾਂਜੀ, ਆਪ ਤਾਂ ਜਾਣਾ ਹੀ ਹੈ, ਤੁਸੀਂ ਮੈਨੂੰ ਖੁਦ ਪਿਕ ਕਰਦੇ ਸੀ।
ਨਾਲ। ਆਏ ਹਾਏ, ਸੋ ਨਾਈਸ।
ਹਾਂਜੀ, ਮੈਂ ਤਾਂ ਸਗੋਂ ਉਹਨਾਂ ਦੀ ਹੈਲਪ ਕਰਨ ਜਾਣਾ, ਮਾੜੀਆਂ ਮੋਟੀਆਂ ਨਾ ਪ੍ਰੋਗਰਾਮ ਦੀਆਂ ਵੀਡੀਓਜ਼ ਬਣਾ ਲੈਣੀਆਂ ਜਾਂ ਫੋਟੋਆਂ ਖਿੱਚਣੀਆਂ ਉੱਥੇ ਜਿਹੜੇ ਵੀ ਇਵੈਂਟ 'ਤੇ ਉਹਨਾਂ ਨਾਲ ਜਾਣਾ।
ਹਾਂ ਹਾਂ
ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਣਾ ਵੀ ਤੂੰ ਕਿੰਨੇ ਵਜੇ ਟ੍ਰੇਨ ਸਟੇਸ਼ਨ 'ਤੇ ਪਹੁੰਚ ਜਾਏਂਗੀ, ਵੀ ਤੈਨੂੰ ਬੱਸ 'ਚ ਨਾ ਔਖੇ ਹੋਣਾ ਪਵੇ, ਮੈਂ ਤੈਨੂੰ ਉੱਥੇ ਪਹਿਲਾਂ, ਮੇਰੇ ਤੋਂ ਪਹਿਲਾਂ ਉੱਥੇ ਖੜ੍ਹੇ ਹੁੰਦੇ ਸੀ, ਵੀ ਮੈਨੂੰ ਪਿਕ ਕਰਕੇ ਮੈਨੂੰ ਵੀ ਨਾਲ ਲੈ ਕੇ ਜਾਂਦੇ ਸੀ।
ਹਾਂ।
ਤੇ
ਸੀ ਸਾਡੇ ਪੋਲੀਟੀਸ਼ੀਅਨ ਨੂੰ ਲਰਨ ਕਰਨਾ ਚਾਹੀਦਾ ਇਹਦੇ ਤੋਂ।
ਹਾਂਜੀ।
ਤੇ ਉਹਦੇ ਨਾਲ ਨਾਲ ਫਿਰ ਤੁਸੀਂ ਜਿਵੇਂ ਕਵਿਤਾ ਤਾਂ ਲਿਖਦੇ ਹੀ ਆ, ਤੁਸੀਂ ਆਰਟੀਕਲ ਵੀ ਜਿਵੇਂ ਮੈਗਜ਼ੀਨ ਲਈ ਲਿਖਦੇ ਹੋ।
ਹਾਂਜੀ।
ਕਿਸ ਕਿਸ ਤਰ੍ਹਾਂ ਦੇ ਆਰਟੀਕਲ ਤੁਹਾਡੇ ਹੁੰਦੇ ਆ ਜਿਹੜੇ ਉਹ ਮੈਗਜ਼ੀਨਾਂ ਦੇ ਵਿੱਚ ਛਪਦੇ ਆ?
ਜ਼ਿਆਦਾਤਰ ਫੋਕਸ ਹੁੰਦਾ ਹੈਗਾ ਆਰਟ ਤੇ ਲਿਟਰੇਚਰ ਦਾ ਤੇ ਹਿਊਮਨ ਰਾਈਟਸ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ politics ਦਾ।
ਹੂੰ ਹੂੰ ਹੂੰ
ਤੇ ਮੈਂ ਡਿਗਰੀ ਵੀ ਜਿਹੜੀ ਕੀਤੀ ਹੈ, ਮੇਰਾ ਹਿਸਟਰੀ ਮੇਜਰ ਸੀਗਾ ਤੇ ਆਰਟ ਹਿਸਟਰੀ ਤੇ ਪੋਲੀਟੀਕਲ ਸਾਇੰਸ 'ਚ ਮੈਂ ਮਾਈਨਰਿੰਗ ਕੀਤੀ ਹੈ।
ਹੂੰ ਹੂੰ ਹੂੰ
ਤੇ ਉਹਦੇ 'ਚ ਹੁਣ ਰੀਸੈਂਟਲੀ ਜਿਹੜਾ ਮੇਰਾ ਆਰਟੀਕਲ ਛਪਿਆ ਸੀ, ਉਹ ਜਰਨੈਲ ਸਿੰਘ ਆਰਟਿਸਟ, ਆਪਾਂ ਸਾਰੇ ਜਾਣਦੇ ਹਾਂ।
ਹੂੰ। ਸਾਡੇ ਬਹੁਤ ਪਿਆਰੇ ਮਿੱਤਰ ਮੇਰੇ।
ਹਾਂਜੀ, ਉਹਨਾਂ ਹਾਂਜੀ, ਤਾਂ ਉਹਨਾਂ ਲਈ ਇੱਕ ਸ਼ਰਧਾਂਜਲੀ ਵਜੋਂ ਸੀਗਾ, ਕਿਉਂਕਿ ਉਹਨਾਂ ਨੂੰ ਵੀ ਮੈਨੂੰ ਮਿਲਣ ਦਾ ਮੌਕਾ ਮਿਲਿਆ ਸੀ 4 ਸਾਲ ਪਹਿਲਾਂ ਇੱਥੇ।
ਹੂੰ ਹੂੰ ਹੂੰ
ਤੇ ਮਤਲਬ ਹੈਰਾਨੀ ਹੁੰਦੀ ਹੈ, ਨਾ, ਵੀ ਹੁਣ ਹੈ ਨਹੀਂ ਉਹ ਆਪਣੇ 'ਚ। ਉਹਨਾਂ ਦਾ ਕੰਮ ਹੈ ਜਿਹੜਾ, ਮਤਲਬ ਉਹ ਪਰ ਸਦਾ ਰਹੂਗਾ।
ਹੂੰ। ਰਹੂਗਾ।
ਤੇ ਉਹਦੇ 'ਤੇ ਉਹੀ ਆਰਟ ਫੋਕਸ ਤੇ ਕਲਚਰ ਹਿਊਮਨ ਰਾਈਟਸ ਵਾਲਾ ਮੇਰਾ ਮੇਨ ਜਿਹੜਾ ਹੁੰਦਾ।
ਮਿਹਨਤ। ਤੁਸੀਂ ਹੁਣ BA ਕਰ ਲਈ ਆ ਤੇ ਹੁਣ ਇੱਥੇ ਆ ਗਏ, ਅੱਗੇ ਅੱਗੇ ਕੀ ਸੋਚਿਆ ਹੋਇਆ, ਅੱਗੇ ਕੀ ਕਰ ਰਹੇ ਹੋ, ਕੀ ਕਰਨਾ ਚਾਹੁੰਦੇ ਹੋ?
ਹਾਂਜੀ। ਅੱਗੇ ਸੋਚਦੇ ਆਪਾਂ ਬਹੁਤ ਕੁਝ ਹੁੰਦੇ ਹਾਂ, ਬਾਕੀ ਗੁਰੂ ਜਿੱਧਰ ਨੂੰ ਲੈ ਜਾਏ, ਹੈ ਨਾ। ਤੇ ਹਜੇ ਮੈਂ ਦੇਖ ਰਹੀ ਹਾਂ, ਹਜੇ ਅਗਲੇ ਸਾਲ ਸਟੱਡੀ ਕੰਟੀਨਿਊ ਕਰੂੰਗੀ। ਫਿਲਹਾਲ ਮੈਂ ਜਾਂ ਤਾਂ ਸੋਚਦੀ ਹਾਂ ਵੀ ਹਿਸਟਰੀ 'ਚ ਹੀ ਮਾਸਟਰਸ ਕੀਤੀ ਜਾਵੇ, ਹੋਰ ਖੋਜ ਕਰਾਂ। ਮੈਨੂੰ ਬਹੁਤ ਵਧੀਆ ਲੱਗਿਆ ਵੀ, ਹੈ ਨਾ, ਨਵਾਂ ਨਵਾਂ ਕੁਛ ਜਦ ਆਪਾਂ ਪੜ੍ਹਦੇ ਹਾਂ, ਖੋਜ ਕਰਦੇ ਹਾਂ ਤੇ ਉਹ। ਤੇ ਦੂਸਰਾ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਲਾਅ ਇੱਕ ਬਹੁਤ ਚੰਗੀ ਲਾਈਨ ਹੈ ਹਿਊਮਨ ਰਾਈਟਸ ਵਾਲੇ ਮੁੱਦੇ 'ਤੇ ਮੇਨਲੀ ਕੰਮ ਕਰਨ ਲਈ, ਤਾਂ ਮੈਨੂੰ ਲੱਗਦਾ ਲਾਅ ਸਕੂਲ ਵੀ ਕਿਤੇ ਨਾ, ਤਾਂ ਹਜੇ ਮੈਂ ਫਿਗਰ ਆਊਟ ਕਰ ਰਹੀ ਹਾਂ।
ਮੈਂ ਤੁਹਾਨੂੰ ਵਕੀਲ ਦੇ ਤੌਰ ਤੇ ਦੇਖ ਸਕਦਾ, ਤੁਸੀਂ you can fight for people, that will be very nice. ਤੇ ਬਾਕੀ ਗੁਰਲੀਨ, ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ, ਮੈਨੂੰ ਤਾਂ ਸਮੇਂ ਦਾ ਪਤਾ ਨਹੀਂ ਲੱਗਿਆ ਵੀ ਦੌੜਿਆ ਚਲਿਆ ਗਿਆ।
Thank you. ਹਾਂਜੀ,
ਹਲੇ ਆਪਣੀਆਂ ਗੱਲਾਂ ਕੁਛ ਰਹਿੰਦੀਆਂ ਨੇ, ਆਉਣ ਵਾਲੇ ਸਮੇਂ 'ਚ ਆਪਾਂ ਫੇਰ ਕਦੇ ਇੰਟਰਵਿਊ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ।
ਹਾਂਜੀ,
ਤੁਸੀਂ ਅੱਜ ਸਟੂਡੀਓ ਦੇ ਵਿੱਚ ਆਏ, ਸੋਹਣੀਆਂ ਗੱਲਾਂ ਕੀਤੀਆਂ, ਕਵਿਤਾ ਵੀ ਸੁਣਾਈ। ਤੁਹਾਡੇ ਭਵਿੱਖ ਲਈ ਸ਼ੁਭ ਇੱਛਾਵਾਂ ਔਰ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਅੱਜ ਦੇ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ, ਇੱਕ ਹੋਰ ਇਸੇ ਤਰ੍ਹਾਂ ਦੀ ਹੀ ਵਧੀਆ ਸ਼ਖਸੀਅਤ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਅਤੇ ਸਤਿਕਾਰ।